ਲਓ ਜੀ।
ਦੋ ਦੇਣੇ ਆ ਕਿਸੇ ਨੂੰ, ਇੱਕ ਜਾਣੇ ਨੂੰ।
ਹਾਂ, ਅਲੱਗ ਅਲੱਗ ਕਲਰ ਕਰ ਦਿਓ। ਹਾਂ।
ਉਹ ਦੋ ਲਿਫਾਫੇ ਪੈ ਗਈਆਂ ਦਿਓ।
ਸੰਦੀਪ, ਇੱਕ ਤਾਂ ਮੈਨੂੰ ਆ ਵਧੀਆ ਲੱਗਿਆ ਤੇ ਕਢਾਈ ਜਿਹੀ ਕੱਢੀ ਵੀ।
ਮੈਨੂੰ ਵੀ ਇਹ ਸੋਹਣਾ ਲੱਗਿਆ, ਚੁੰਨੀ ਵੀ ਵਧੀਆ ਇਹਦੀ।
ਹਾਂ।
ਇੱਕ ਤਾਂ ਇਹੀ ਕਰ ਲੈਂਦੇ ਆ।
ਹਾਂ, ਇਹ ਕਿਹੜੀ ਚੁੰਨੀ ਹੈ, ਕਿਆ ਹੈ?
ਇਹ ਚੁੰਨੀ ਪਿਓਰ ਦੀ ਆ, ਇਹਦੇ ਵਿੱਚ ਹੀ ਆ ਜਾਂਦੀ ਹੈ।
ਹਾਂ, ਇਹਦੇ ਉੱਪਰ ਆਹ ਕਢਾਈ ਕਢੂਈ ਜਿਹੀ ਕੱਢੀ ਵੀ ਵਧੀਆ ਲੱਗਦੀ।
ਵਰਕ ਜਿਹਾ ਸੋਹਣਾ, ਆਉਣ ਜਾਣ ਨੂੰ ਵਧੀਆ ਲੱਗਦਾ।
ਹਾਂ।
ਆ ਸੇਮ ਜਿਹਾ ਹੋ ਜਾਣੀ ਚੀਜ਼ ਹੁਣ ਤਾਂ ਰੰਗ ਵੀ ਵਧੀਆ ਹਨਾ।
ਹਾਂ, ਆ ਵੀ ਕਲਰ ਵਧੀਆ। ਹਾਂ।
ਵੀਰੇ ਨਾ ਜਿਵੇਂ ਨਾ ਹੁਣ ਆਹ ਕਢਾਈ ਵਾਲਾ ਤਾਂ ਅਸੀਂ ਇੱਕ ਲੈ ਲਿਆ ਇਦਾਂ ਦਾ, ਇੱਕ ਹੋਰ ਚੀਜ਼ ਦਿਖਾ ਦਿਓ, ਹੋਰ ਦਿਖਾ ਦਿਓ, ਹੋਰ। ਆ ਨਹੀਂ,
ਇਹਦਾ ਕੁਛ ਜ਼ਿਆਦਾ ਹੀ ਹੋ ਗਿਆ, ਉਹਨਾਂ ਦੀ ਉਮਰ ਵੀ 50 ਸਾਲ ਦੇ ਲਗਭਗ ਆ।
ਉਹ ਰੰਗ ਹੈਗਾ ਉਹ ਪਿੰਕ ਜਿਹਾ, ਉਹਦੇ ਪਿੰਕ ਜਿਹਾ ਜਿਹੜਾ ਥੱਲੇ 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 ਆ ਇੱਧਰ ਥੱਲੇ, ਹਾਂ ਆਹ
ਹਾਂ, ਰੀਤ ਤੂੰ ਆ ਜਾ ਪੁੱਤ।
ਹਨਾ।
ਨਹੀਂ, ਜ਼ਿਆਦਾ ਹੀ ਕੁਛ ਉਹ ਡਾਰਕ ਜਾ ਹੈ।
ਨਹੀਂ, ਉਹ ਪਾ ਲੈਂਦੇ ਆ
ਹਾਂ, ਬਸ ਫਿਰ ਆਹ ਦੋ ਕਰ ਲੈ,
ਹਨਾ, ਇੱਕ ਉਹਦੇ ਘਰ ਵਾਲੇ ਨੂੰ ਦੇ
ਪਾ ਲਾ ਹੀ ਦੋ ਲੈ ਲਾ। ਹਾਂ, ਉਹ ਤਾਂ ਦੇਖ ਲੈ ਹੁਣ ਕਿਆ ਕਰ।
ਨੀਚੇ ਹੀ ਦੇਖਣਾ ਸੀ।
ਆ ਇੱਕ ਕੁੜਤਾ ਮੈਂ 500 ਲਾਣਾ।
ਚਿੱਟਾ ਨਹੀਂ ਲੈਣਾ, ਹਾਂ ਰੰਗਦਾਰ ਦੇ, ਕੰਮ ਵਾਲੇ ਬੰਦੇ ਆ ਉਹ।
ਕੰਮ ਕਾਰ ਕਰਨ ਵਾਲੇ ਆ, ਸਾਡੇ ਵਾਂਗ ਵਿਹਲੇ ਨਹੀਂ ਹੈਗੇ ਘੁੰਮਣ ਫਿਰਨ ਵਾਲੇ। ਨਾ ਠੀਕ ਆ।
ਆਉਂਦੀ ਆ ਮੂੰਹ ਤੇ ਆਉਂਦੀ ਆ ਹਵਾ।
ਏਸੀ ਮੂਹਰੇ ਨਾ ਖੜ ਨੂਰ ਪੁੱਤ, ਬਿਮਾਰ ਹੋ ਜਾਣਾ ਤੁਸੀਂ, ਗਰਮੀ 'ਚ ਭਿੱਜ ਕੇ ਆਈਆਂ ਹੁਣ ਬਾਹਰ। ਹੁਣ ਤੁਸੀਂ ਏਸੀ ਦੇ ਮੂਹਰੇ ਖੜਨ ਨੂੰ ਤਿਆਰ ਹੋ ਗਈ ਦੋ ਜਣੀ।
ਹੁਣ ਤਾਂ ਆਹ ਰੰਗ ਦੇਖਿਓ ਤਾਂ ਕੱਪੜਾ ਵੀ ਮੈਨੂੰ ਤਾਂ ਮੁਲਾਇਮ ਲੱਗਿਆ ਇਹ।
ਠੀਕ ਆ, ਆਹ ਵੀ ਕਲਰ ਠੀਕ ਆ, ਵੀ ਠੀਕ ਆ ਜਿਹੜਾ ਆ ਕੱਢਿਆ, ਮੈਂ ਕਹਿੰਦਾ ਆਹ ਠੀਕ ਆ।
ਆਹ ਕਰ ਦੇ ਵੀਰੇ ਫਿਰ, ਇਹਨੂੰ ਕਰ ਦੇ ਤੂੰ।
ਇਹ ਵਧੀਆ। ਹਾਂ,
ਕਿੰਨੇ ਰੁਪਏ ਮੀਟਰ ਹੈ? ਅੱਛਾ ਚਲ ਕਰ ਦੇ।
ਵਾਹਿਗੁਰੂ ਸੱਚਾ ਪਾਤਸ਼ਾਹ ਰੱਖੀ ਸੌਖਾ। ਹਾਂ,
ਗੂਗਲ ਪੇ ਕਰੂੰਗਾ?
ਮੈਂ ਗੂਗਲ ਪੇ ਕਾਹਤੇ ਕਰੂੰਗਾ ਜੀ? ਹੈਂ, ਜੇ ਗੂਗਲ ਪੇ ਖੜੇ ਜਾਵੇ, ਇੰਨਾ ਬਾਹਰ ਮੇਲਾ ਲੱਗਿਆ ਪਿਆ, ਨੈਟਵਰਕ ਦੀ ਪ੍ਰੋਬਲਮ ਉੱਪਰ ਦੇ, ਨਾ ਕਿਸੇ ਦਾ ਫੋਨ ਆਵੇ ਨਾ ਕਿਸੇ ਦਾ ਫੋਨ ਜਾਵੇ।
ਨਹੀਂ ਖੜਦਾ, ਨਹੀਂ ਨਹੀਂ ਹੁੰਦਾ।
ਆਦਾ ਮੇਲਾ ਲੁੱਟ ਲਿਆ ਰੀਤ ਨੇ ਤਾਂ। ਕਿੰਨੇ ਦੀ ਲੱਤੀ ਆ ਸਿਟੀ ਇਹ? ਹਾਂ,
20 ਰੁਪਏ ਦੀ।
20 20 20 ਦੀ। ਚੱਕ ਗੋਦੀ।
ਮਾਮਾ ਨੇ ਨਹੀਂ ਆਤਾ ਸੀ ਤੇ ਥੱਲੇ
ਏਸੀ ਦੀ ਹਵਾ ਹਵਾ ਨਾਲ ਇਹ ਮਰ ਜਾਏਂਗੇ ਤੁਸੀਂ, ਪਤਾ ਕਿੰਨੀ।
ਚਲੋ ਫਿਰ ਕਰ ਲਏ ਵੀ।
ਉੱਪਰ ਨਹੀਂ ਆਉਂਦੀ।
ਚਲੋ
ਆਉਂਦੀ ਆ।
ਤੁਰ ਕੇ ਚੱਲ, ਚੜ ਪੌੜੀਆਂ।
ਚਲੋ ਪੌੜੀਆਂ ਚਲੋ ਵੀ, ਲੋ ਵਾਹਿਗੁਰੂ ਦਾ ਨਾਮ।
ਬਸ ਜੀ।
ਬਸ, ਧੰਨਵਾਦ ਜੀ। ਮੇਲਾ ਦੇਖ ਕੇ ਪਹੁੰਚ ਗਏ ਜੀ ਘਰ। ਸਮਾਨ ਹੌਲੀ ਹੌਲੀ ਹੋਣਾ ਸੈੱਟ।
ਹਾਂ।
ਭਾਬੀ ਨੂੰ ਜਿਹੜਾ।
ਲਓ ਜੀ, ਤੁਹਾਡੀ ਅਮਾਨਤ।
ਹਾਂ। ਤੇਰੇ ਦੋ ਸੂਟ ਆ, ਵੀਰੇ ਦਾ ਸੂਟ ਆ। ਸਵਾ ਲਿਓ ਇਹ। ਠੀਕ ਹੈ ਨਾ?
ਮਹਾਰਾਜ ਰਾਜੀ ਰੱਖੇ ਭਾਈ ਤੰਦਰੁਸਤੀ।
ਹਾਂ।
ਹੂੰ।
ਹਾਂ ਬਈ, ਤੂੰ ਨਹੀਂ ਰਹਿ ਸਾਡੇ ਕੋਲ।
ਹਾਂ, ਨਾ ਇਹ ਤਾਂ ਪਹਿਲਾਂ ਇਹਦਾ ਉੱਥੇ ਕਹਿੰਦੇ ਸੀ ਖਮਾਣੋ।
ਚਾਹ ਪਾਣੀ।
ਨਾ, ਕੁਛ ਨਹੀਂ ਹੋ, ਬਸ ਅਸੀਂ ਚੱਲੀਏ, ਲੇਟ ਹੋ ਗਈਆਂ ਹੁਣ ਅਸੀਂ।
ਹੁਣ ਤਾਂ ਮੇਲੇ 'ਚ ਖਾ ਕੇ ਆਇਆ ਸਮਾਨ, ਹੁਣ ਇਹਨਾਂ ਨੇ ਕਿੱਥੇ
ਵਧੀਆ ਵੀ ਜਾਂਦੇ।
ਹਾਂ,
ਨਾ ਜਮੇ ਹੀ ਘਟੀਆ ਲੈ ਕੇ ਆਉਂਦੇ ਆ।
ਹੁਣ ਇਹ ਆਪੇ ਪਾ ਕੇ ਦੱਸੂਗੀ।
ਹਾਂ।
ਮੈਂ ਸਮਾ ਲੈਣਾ ਆ, ਮੈਂ ਸਮਾ ਲੂੰਗੀ।
ਨਾ ਦੂਆ ਕਾਤੇ ਨਹੀਂ ਸੌਣਾ।
ਆ ਵੀ ਸਵਾ ਲਈ।
ਆ ਵੀ ਸਮਾ ਲੂੰਗੀ।
ਆ ਸੰਦੀਪ ਦੀ ਪਸੰਦ ਆ, ਆ ਮੇਰੀ ਪਸੰਦ ਦਾ।
ਜਿੱਦਣ ਪਿੰਦਰੇ ਨੇ ਆਉਣਾ ਉਦਣ ਆ ਪਾਇਆ ਹੋਣਾ ਚਾਹੀਦਾ, ਵੀਰੇ ਦਾ ਸੂਟ ਪਾਇਆ ਹੋਣਾ ਚਾਹੀਦਾ।
ਹਾਂ, ਤੁਹਾਡੀ ਕੁੜੀ ਕੰਮ ਜਾਣਦੀ ਆ।
ਅੱਛਾ।
ਜੇ ਹੁਣ ਜੇ ਜਦ ਤੱਕ ਨਾ ਬਣੇ ਫਿਰ ਤਾਂ ਕਿਆ ਕਹਾਂ ਮੈਂ।
ਨਹੀਂ, ਮੈਂ
ਨਾ, ਉਹਨੇ ਘੰਟੇ 'ਚ ਸੀ ਦੇਣੇ ਆ, ਪੂਰੀ ਟੇਲਰ ਆ।
ਨਹੀਂ, ਟੇਲਰਾਂ ਦੇ ਕੰਮ ਇਹੋ ਜਿਹੇ ਹੁੰਦੇ ਆ, ਮੈਨੂੰ ਪਤਾ।
ਉਹਦੇ ਕੋਲ ਤਾਂ ਮਸ਼ੀਨ ਉਹਦੇ ਵਾਲੀ, ਮੋਟਰ ਵਾਲੀ।
ਮੈਂ ਤੈਨੂੰ ਲਿਆ ਕੇ ਲਈ ਮੋਟਰ ਵਾਲੀ ਹੈ।
ਹਾਂ।
ਕੁੜਤਾ ਪਜਾਮਾ ਤੈਨੂੰ ਲਿਆਤਾ।
ਹਾਂ।
ਸੋਹਣਾ। ਮਹਾਰਾਜ ਭਾਈ ਰਾਜੀ ਰੱਖੇ, ਤੰਦਰੁਸਤੀ ਰੱਖੇ, ਤੁਹਾਨੂੰ ਖੁਸ਼ੀਆਂ ਭਰੇ ਦਿਨ ਲਿਆਵੇ।
ਹਾਂ।
ਠੀਕ ਹੈ ਨਾ?
ਠੀਕ ਆ, ਠੀਕ ਆ ਪੁੱਤ।
ਤੂੰ ਹੁਣ ਆਪਣਾ ਧਿਆਨ ਰੱਖੀ, ਅਸੀਂ ਚੱਲੇ।
ਆ ਦੀਦੀ, ਪਾ ਲੈ ਦੀਦੀ।
ਹਾਂ, ਕਿਆ ਕਰਨੀ ਤਾਂ ਹੈ
ਮੈਂ ਕਹਿੰਦੀ ਉਹਨੂੰ ਦੇ ਦੂੰਗੀ
ਨਾ, ਟੁੱਟ ਜਾਣੀ ਇਹ, ਐਨੇ ਜੋਗੀ ਨਹੀਂ ਹੈਗੀ।
ਉਹਨੂੰ ਬਾਊ ਨੂੰ। ਕੱਲ ਨੂੰ ਦੇ ਉਹਨੇ ਤੇ ਉਹਨੇ ਕਿੱਥੇ ਸਿਉਣਾ?
ਉਹ ਕੁੜੀ ਹੀ ਹੁੰਦੀ ਆਪਣੀ।
ਬਸ ਅਰੇ ਸ਼ਨੀਵਾਰ ਨੂੰ ਮੈਂ ਪਾਏ ਹੋਏ ਦੇਖਣੇ ਆ, ਦੋਹੇ ਦਿਨ ਮੈਂ ਆਉਣਾ, ਦੋਹੇ ਦਿਨ ਤੇਰੇ ਦੋਹੇ ਸੂਟ ਪਾਏ ਹੋਏ ਦੇਖੇ ਹੋਣੇ ਚਾਹੀਦੇ ਆ।
ਹਾਂ।
ਜੇ ਆਪਣੀ ਕੁੜੀ ਜਾਣ।
ਇੱਕ ਸਵਾ ਲੈਣਾ ਹਜੇ, ਸਵਾਉਂਗੀ।
ਦੂਆ ਵੀ ਸਵਾ ਲਈ।
ਹਾਂ।
ਉਹ ਨਹੀਂ ਹੱਥ ਲਾਉਂਦੀਆਂ।
ਕਿਉਂ?
ਮਸ਼ੀਨ ਬਹੁਤ ਵਧੀਆ ਵਧੀਆ ਮੋਟਰ ਲਾਈ ਹੋਈ ਹੈ।
ਹਾਂ।
ਕਿਉਂਕਿ
ਲੈ।
ਕੱਲ ਨੂੰ ਮੈਂ ਉਹ ਲਿਆਉਂਗੀ, ਮੇਚਾ ਲਿਆਉਂਗੀ।
ਉਹ ਚੱਲ ਹੁਣ।
ਹਾਂ, ਮੈਂ
ਦੇਖ ਲੈ,
ਹਾਂ।
ਉਹਨੂੰ ਲਿਆਉਂਗੀ।
ਅੱਜ ਕੱਲ੍ਹ ਕਿਆ ਜ਼ਮਾਨਾ।
ਦੋਏ
ਉਹ ਹੁਣ ਡਿਊਟੀ ਹੋਰ ਪਾਸੇ ਕਰਦੀ ਜੇ ਤਾਂ ਕੱਪੜੇ ਸਿਉਂਦੀ ਹੁੰਦੀ ਆ ਫੇਰ ਤਾਂ ਹੈ।
ਦੋਵੇਂ ਵੀ ਸਿਉਂਦੀ ਆ।
ਹਾਂਜੀ।
ਦੋਹੇ ਸਿਉਂਦੀਆਂ।
ਉਹ ਹੱਥ ਨਹੀਂ ਸਿਉਂਦੀਆਂ ਦੋ ਇਹਨੇ, ਹੱਥ ਨਹੀਂ ਲਾਉਂਦੀਆਂ।
ਅੱਛਾ।
ਇਹ ਕੁੜੀਏ।
ਉਹ ਕਹਿੰਦੇ ਘਰ ਦਾ ਜੋਗੀ ਜੋਗ ਨਾ ਬਾਹਰਲਾ ਜੋਗੀ ਸਿੱਧ ਹੁਣ।
ਮੈਂ ਕਿਹਾ ਮੇਰੇ ਰੱਖੜੀ ਮੇਰੀ ਭਰਜਾਈ ਨੇ ਇੰਨਾ ਸੋਹਣਾ ਇਹਦੇ ਨਾਲ ਦਾ ਜਿਹੜਾ ਤੂੰ ਦਿੱਤਾ, ਉਹਦੇ ਨਾਲ ਦਾ ਲਿਆ ਕੇ ਦਿੱਤਾ। ਸਲਵਾਰ ਸਿਉਂਦੀ ਪਈ ਆ, ਖਾਨੀ ਕਮੀਜ਼ ਰਹਿੰਦਾ ਇੰਜ ਕੱਟਿਆ ਪਿਆ।
ਚੱਲ ਗੱਤੀ ਜਵਾਨਾ ਗੱਤੀ ਦੀ ਵੀਡੀਓ ਬਣਾ ਲੂੰਗਾ।
ਚਲੋ ਠੀਕ ਆ ਭਾਬੀ, ਹਾਂ ਫਿਰ।
ਚੰਗਾ।
ਠੀਕ ਹੈ ਪੱਪੀ।
ਚੰਗਾ ਸੁਰਿੰਦਰ ਫਿਰ।
ਮੈਂ ਕਰਿਆ ਕਰੋ ਲੜਾਈ ਲੜੂਈ,
ਚੰਗਾ ਡੈਡੀ ਫਿਰ।
ਪਾਪੇ ਨੂੰ ਸਮਝਾ ਦੇ ਕਿ ਅੱਜ ਹੀ ਟਾਈਮ ਨਾਲ।
ਲੜਾਈਆਂ ਲੜੂਈਆਂ।
ਉਹਦਾ ਕੋਈ ਚੱਕਰ ਨਹੀਂ ਹੈਗਾ, ਚੱਲੀ ਜਾਂਦਾ ਨਾ ਤਾਂ।
ਧਿਆਨ ਰੱਖੀ ਆਪਣਾ।
ਜੇ ਘਰ 'ਚ ਦੋ ਭਾਂਡੇ ਹੁੰਦੇ ਖੜਕਦੇ ਵੀ ਹੁੰਦੇ ਆ ਉਹ।
ਬਾਏ।
ਨਾਨੇ ਜੱਫੀ ਪਾ ਕੇ ਤਾਂ ਮਿਲ ਮਿਲ ਲੈ।
ਨਾ ਤਾਂ ਪਾਵਰ ਬੈਂਕ ਘਰੋਂ ਚੱਕ ਲਿਆ।
ਹਾਂ, ਟਰੰਕ ਭਾਬੀ ਸਾਫ਼ ਕਰਕੇ ਉੱਪਰੇ ਰੱਖ ਦੀ ਮੰਮੀ ਵਾਲਾ।
ਹਜੇ ਮੈਂ ਆਹ ਟਰੰਕ ਦਾ ਤਾਂ ਵਿੱਚੇ ਰਹਿ ਗਈ ਗੱਲ, ਮੈਂ ਪੁੱਛਣਾ ਤਾਂ ਤੁਹਾਨੂੰ।
ਮੰਮੀ ਦੇ ਕੱਪੜੇ ਆ ਇਹਦੇ ਵਿੱਚ।
ਫਿਰ ਇਹ ਕੱਪੜੇ ਤੁਸੀਂ ਵਰਤੋਂ ਚ ਲਿਆਓ ਉਹਨਾਂ ਨੂੰ ਕਿਤੇ।
ਇਹ ਪਿੰਦਰੇ ਨੇ ਆ ਕੇ ਦੇਖਣੇ ਇੱਕ ਵਾਰ।
ਬਾਏ।
ਅੱਛਾ ਚਲੋ ਫਿਰ ਤਾਂ ਬੰਦ ਕਰ ਦਿੰਦਾ।
ਪਏ ਰਹਿਣ।
ਵਾਹਿਗੁਰੂ ਸਤਨਾਮ।
ਭਾਈ
ਐਂ ਹੀ ਰੱਖ ਦੀ ਭਾਬੀ, ਇਹਨੂੰ ਸਾਫ਼ ਕਰਕੇ ਉੱਪਰ।
ਜਾਊ ਮੇਰਾ ਬੱਚਾ।
ਹੂੰ।
ਇੱਥੇ ਆਏ ਤਾਂ ਨਹੀਂ ਕੱਪੜੇ
ਤੇ ਸੱਤੀ ਦੇ ਰੱਖਣੇ
ਹਾਂ ਹਾਂ।
ਕੁੜੀ ਨੂੰ ਹੈ।
ਚਲੋ।
ਲਿਆਓ ਰੱਖ ਦਿੰਦਾ ਮਾੜਾ
ਛੱਤੀ ਤੇ ਹੀ ਰੱਖਦੀ ਨਾ।
ਚੱਲ ਠੀਕ ਆ ਫਿਰ ਬਾਪੂ।
ਕੱਪੜਾ ਜਿਹਾ
ਜਾਂਦਾ ਹੀ।
ਚੰਗਾ।
ਤੁਸੀਂ ਕਿੱਥੋਂ?
ਐਸਾ ਵੀ ਕੋਈ ਕੋਲਾ ਦੇਣ ਨੂੰ ਇਹਨੂੰ ਕੁੜੀ ਨੂੰ
ਕੋਈ ਨਾ।
ਕਿਆ ਹੋ ਗਿਆ?
ਕਿਹਾ ਨਾ ਨਾ, ਕੋਈ ਨਾ।
ਹੈਗਾ ਤੈਨੂੰ।
ਉਹ ਕੋਈ ਨਹੀਂ, ਤੁਹਾਡਾ ਹੀ ਦਿੱਤਾ ਹੋਇਆ ਸਾਰਾ ਕੁਝ। ਹਾਂ, ਆਲਾ ਕਿੰਨੀ ਕਾਹਲੀ ਹੋਈ ਗੱਡੀ 'ਚ ਬਹਿ ਜਾਓ ਕਹਿੰਦੀ।
ਚੱਲ ਮੈਂ ਰੱਖਦੇ ਆ ਸਮਾਨ ਪਹਿਲਾਂ ਪੇਟੀ।
ਇਹਨੂੰ ਜ਼ਿਆਦਾ ਹੀ ਕਾਹਲੀ ਹੋਈ ਵੀ ਵਿੱਚ ਬੈਠਾ। ਹਾਂ ਤਾਂ ਗੱਡੀ ਨਾਲ ਕਾਹਨੂੰ ਲਾਤੀ ਗਰਦ, ਪਤਾ ਕਿੰਨੀ ਆ। ਠੀਕ ਹੈ ਜੀ, ਓਕੇ, ਬਾਏ ਬਾਏ। ਓ ਵਾਹਿਗੁਰੂ ਸਤਨਾਮ। ਹੋ ਹੋ ਓ ਹੋ।
ਉੱਥੇ ਰੱਖ ਦੇ। ਕੋਈ ਚੀਜ਼ਾਂ ਨੀ ਕੱਪੜੇ।
ਲਾਈਟ ਬਾਲ ਦੋ ਕੋਈ ਜੇ ਟਾਈਮ ਤੁਸੀਂ ਰੋਟੀ ਪਕਾਉਣ ਲੱਗੇ ਵੇ, ਤੁਸੀਂ ਲਾਈਟ ਲੂਟ ਤਾਂ ਬਾਲ ਦਿੰਦੇ ਪਹਿਲਾਂ ਕੋਈ।
ਸ਼ਾਮੇ ਹੁਣ ਹੋਈ ਆ।
ਸ਼ਾਮ ਹੁਣ ਹੋਈ ਆ।
ਹੋਰ।
ਵਾਹਿਗੁਰੂ।
ਜੀ ਅੱਸੀ ਦਾ
ਸਤਿ ਸ੍ਰੀ ਅਕਾਲ।
ਕਰਨਾ।
ਸ਼ਾਇਦ ਖੇਲਣ ਗਿਆ।
ਅੱਛਾ।
ਵਾਹਿਗੁਰੂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਆ ਹਾਲ ਆ ਜੀ? ਆਪਣੀ ਡਿਊਟੀ ਸੰਭਾਲ ਲਈ ਹੈ।
ਲੈ ਪਾਣੀ ਆ।
ਜਾ ਮੰਮਾ ਨੂੰ।
ਦੁੱਧ ਨਹੀਂ
ਹਾਏ ਅੰਬ।
ਕੰਨ ਵੀ ਕਿੱਥੇ?
ਹੈਂ?
ਕੰਨ ਵੀ।
ਵੀਰ ਜੀ ਖੇਲਣ ਗਿਆ ਕਿੱਦਾਂ ਹੈ? ਤੈਨੂੰ ਯਾਦ ਨਹੀਂ ਆਈ ਮੇਰੀ? ਮੈਂ ਇੰਨਾ ਰੋਂਦੀ ਸੀ।
ਇਹ ਤਾਂ ਅਸੀਂ 2 ਦਿਨ ਨਾਨਕੇ ਰਹੀ ਆ, ਫਿਰ ਸਕੂਲੇ ਜਾਂਦੀ ਰਹੀ ਆ।
ਇੰਨਾ ਰੋਂਦੀ ਸੀ, ਤੈਨੂੰ ਯਾਦ ਨਹੀਂ ਆਈ ਹੈ? ਹੈ ਆਈ ਆਈ ਤੀ। ਚਲ ਕੋਈ ਨਾ, ਨਾਨਾ ਠੀਕ ਆ? ਮਾਮੀ, ਤੂੰ ਠੀਕ ਆ?
ਲੈ ਲੈ ਲੈ।
ਜਿਹੜਾ ਪਾਣੀ ਦਾ ਸਵਾਦ ਹੋ ਰਿਹਾ ਉਹ ਕਿਤੇ ਵੀ ਨਹੀਂ, ਉਹ ਕਿਤੇ ਵੀ ਨਹੀਂ ਚੱਲਦੀ
ਬੇਕੀ ਬੇਕੀ।
ਜਾਗਤੀ।
ਰੋਟੀ।
ਅੰਬ ਪਾਣੀ ਪੀਣਾ?
ਮੈਂ ਆਪਣੀ ਡਿਊਟੀ ਤੇ ਉਹ ਹੋ ਗਿਆ ਤਾ ਜੀ, ਥੋੜਾ ਜਿਹਾ ਧਿਆਨ ਭਟਕ ਗਿਆ ਤਾ ਮੇਰਾ।
ਕਿੱਥੇ ਗਈ? ਲੈ, ਫਰਿੱਜ 'ਚ ਬਹਿ ਗਈ ਲੈ।
ਗਰਮੀ ਆ ਗਈ।
ਗਰਮੀ ਬਹੁਤ ਆ ਬਈ। ਮੈਂ ਉੱਤੇ ਜਦੋਂ ਸਮਾਨ ਤਾਰਨ ਨੂੰ ਉਤਰਿਆ, ਮੈਨੂੰ ਪਤਾ।
ਮੰਮੀ ਚਲਾਤੇ ਕਿੱਥੇ?
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ ਤੇ।
ਹੈਂ?
ਮਹਾਰਾਜ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ ਚ। ਓਕੇ, ਬਾਏ ਬਾਏ ਜੀ।
ਕਹਿੰਦੇ ਹੰਡਾਲ ਨੂੰ ਭੇਜਿਆ, ਕਹਿੰਦੀ ਕਾਕਾ ਟੋਕਰਾ ਤੇਰੇ ਚਕਾਉਣ ਦੇ ਨਾਲ ਦੁੱਲਾ ਉਹਨੂੰ ਭੇਜ। ਦੁੱਲਾ ਕੋਲੇ ਗਿਆ। ਮੈਂ ਬੇਨਤੀ ਕਰਾਂ ਸੰਗਤ ਨੂੰ, ਗੱਲ ਨੂੰ ਫੇਰ ਕਰੋ, ਮੇਰੇ ਕੋਲ ਥੋੜਾ ਧਿਆਨ ਦੇਣਾ ਵੀ ਨਾਜ਼ਰ ਕਹਿੰਦਾ ਕੀ ਸੀ। ਕਹਿੰਦੇ ਹੋਈ ਹੈ ਕੋਲੇ, ਕਹਿੰਦਾ ਮਾਤਾ ਚੱਕ ਲਾ ਟੋਕਰਾ। ਕਹਿੰਦੇ ਦੁੱਲੇ ਨੇ ਪਾ ਲਿਆ ਹੱਥ, ਇੱਕ ਪਾਸੇ ਹੋਣੀ ਦਾ ਹੱਥ, ਇੱਕ ਪਾਸੇ ਦੁੱਲੇ ਦਾ ਹੱਥ। ਹੋਣੀ ਤਾਂ ਗੋਡਿਆਂ ਤੱਕ ਲੈ ਗਈ, ਦੁੱਲੇ ਦਾ ਧਰਤ ਤੇ ਨਹੀਂ ਚੱਕਿਆ। ਜੀ ਬਾਈ। ਦੋ ਤਿੰਨ ਵੇਲੀ ਹੀ ਹਿੱਲਾ ਹੋਇਆ। ਦੁੱਲਾ ਕੱਢ ਕੇ ਤਲਵਾਰ, ਕਹਿੰਦਾ ਸੱਚ ਦੱਸ ਕੌਣ? ਕਹਿੰਦੇ ਦੇਖੀਏ ਦੁੱਲਿਆ ਕਿਤੇ ਗਲਤੀ ਕਰ ਬੈਠੇ, ਰੱਬ ਨੇ ਛਾਣੀ ਖੱਪਣੀ ਤਾਂ ਮਾਤਾ ਲਈ ਬਣਾ, ਪਰ ਮੈਂ ਨਹੀਂ ਬੁੱਢਿਆਂ ਨੂੰ ਮਾਰਨੀ, ਮੈਨੂੰ ਹੈ ਨਹੀਂ ਬੁੱਢਿਆਂ ਦਾ ਚਾਅ। ਇਹਨਾਂ ਬੁੱਢਿਆਂ ਦੀ ਰੱਤ ਗੰਦੀ ਆ, ਖੱਪਰਾਂ ਨਹੀਂ ਲੈਣਾ ਗਵਾਹ। ਮਾਨ ਧਾਤੇ ਵਰਗੇ ਮਾਰ ਲਏ, ਬੜੇ ਬੜੇ ਮਾਰੇ ਨੇ ਜਿਹੜੇ ਆਖੀ ਕਹਾਉਂਦੇ ਸੀ। ਇੱਕ ਪਾਸੇ ਹੋਣੀ ਦਾ ਜਵਾਬ, ਇੱਕ ਪਾਸੇ ਦੁੱਲੇ ਦਾ ਜਵਾਬ। ਨਾਜ਼ਰ ਪੰਧੇਰ ਨਾਜੀ ਕੀ ਕਹਿੰਦਾ ਹੈ? ਆਏ ਕਹਿੰਦਾ ਬਾਈ। ਲਓ ਜੀ ਸੱਜਣੋ।
ਕਹਿੰਦਾ ਰੱਬ ਨੇ ਸਾਜਲੀ ਪਿਰਤਵੀ ਹੋ।
ਚੱਕ ਚੱਕ ਬਾਈ।
ਸਵਾਦ ਨਹੀਂ ਆਇਆ।
ਨਾਜਲ ਚਕਾ ਉੱਪਰ ਹੋਣੇ ਨੂੰ।
ਹਾਂ, ਚਕਾਤੀ।
ਮੇਲਾ ਮੇਲਾ।
ਆਪਾਂ ਤਾਂ ਉਹ ਰੱਖੇ ਨੇ ਜਿਹੜੇ ਮਾੜਾ ਰੱਸਾ ਖਿੱਚੇ ਵੀ ਚੱਲਦੇ।
ਟਾਇਟ ਰੱਖੀ ਦਾ ਸੌਦਾ ਇਹ।
ਆਉਣ ਦੇ।
ਆ ਲਓ ਜੀ।
ਕਹਿੰਦਾ ਰੱਬ ਨੇ ਛਾਜਲੀ ਪਤਵੀ ਹੋ, ਤੇਰੀ ਦਾ ਹੱਟ ਕੇ ਬੈਠ ਜਾ, ਹੱਥ ਦਾ ਸਖੀਆਂ ਜੁਗਾ ਦੇ ਤਪੀਆਂ ਤੇ ਕਿਤੇ ਤਨੀਆਂ ਬੱਕਰੇ ਖਾਣਿਆ। ਕਹਿੰਦੇ ਰੱਬ ਨੇ ਛਾਜਲੀ ਪਿਰਤਵੀ ਕਰ ਮਾਤਾ ਲਈ ਬਣਾ, ਪਰ ਮੈਂ ਨੀ ਬੁੜਿਆ ਨੂੰ ਮਾਰੀ। ਪਰ ਮੈਂ ਨੀ ਬੁੜਿਆ ਨੂੰ ਮਾਰੀ, ਤੈਨੂੰ ਹੈ ਨੀ ਬੁੜਿਆ ਦਾ ਇਹਨਾਂ ਬੁੱਢਿਆਂ ਦੀ ਰੱਤ ਗੰਦੀ ਹੈ। ਮੈਂ ਉਹ ਨਹੀਂ ਮਾਰੇ ਜਿਹੜੇ ਸਿਆਲ 'ਚ ਮਰ ਜਾਂਦੇ ਨੇ। ਇਹਨਾਂ ਬੁੱਢਿਆਂ ਦੀ ਰੱਤ ਗੰਦੀ ਹੈ। ਮੈਂ ਖੱਪਰਾਂ ਦੀ ਲਵਾਂਗਾ, ਤਾਤੇ ਮਾਰ ਕੇ ਮਾਰੇ। ਮੇਰਾ ਵੀਰ ਮਰਾਲੀ ਤੋਂ ਸਰਦਾਰ ਲਾਲੀ ਜੀ, ਜਿਨ੍ਹਾਂ ਨੇ ਬੜੇ ਪ੍ਰੋਗਰਾਮ ਲਵਾਏ ਨੇ, ਉਹ ਵੀ 100 ਰੁਪਏ ਸਰਕਾਰ ਭੇਜਦੇ ਨੇ। ਸਾਡੇ ਫੌਜੀ ਸਾਹਿਬ, ਮੈਂ ਫੈਮਿਲੀ ਕਹਿ ਸਕਦਾ, ਜਿੱਥੇ ਦਾਸ ਨੇ ਨਾ ਪਰਿਵਾਰ ਦੇ ਵਿੱਚ 20-25 ਪ੍ਰੋਗਰਾਮ ਲਾਏ ਨੇ।
ਮਾਨ ਤੇ ਵਰ ਕੇ ਮਾਰੇ,
ਜਿੱਦਾਂ ਰੱਬ ਐ ਸਮੁੰਦਰ ਵਿੱਚ ਪਾ ਰੱਬਾ ਜਹਾਨਾ ਮਾਰਿਆ। ਮੈਂ ਰੱਬਾ
ਜਹਾਨਾ ਮਾਰਿਆ,
ਜਿਹੜਾ ਕੋੜੀਆਂ ਨੂੰ
ਮੰਗਦਾ ਕੋ
ਮੈਂ ਤਾਂ ਖੱਤਰੀ
ਮਾਰਿਆ।
ਮੈਂ ਤਾਂ
ਖੱਤਰੀ ਮਾਰਿਆ,
ਤੇਰਾ ਸੂਰਮਾ ਹੈ ਮੈਂ ਕਾਲੂ ਕਾਕੜਾ ਮਾਰਿਆ।
ਬਾਬਾ ਜੀ ਕਾਲੂ ਕਾਕੜਾ ਮਾਰਿਆ,
ਤੇਰੀ ਸਭਾ ਹਜ਼ਾਰੇ ਕਾ ਮੈਂ ਜਮਲਾ ਫਤਿਹ ਸਿੰਘ ਮਾਰੇ। ਮੈਂ ਜਮਲਾ ਫਤਿਹ
ਵਰਗੇ ਮਾਰੇ,
ਸਗਲ ਬੇਟੀ ਦਿੱਤੀ ਮੈਂ ਕੈਰੋਂ ਪੰਡਾ ਮਾਰੇ।
ਤੇਰੋ ਪਾਂਡਾ ਮਾਰੇ,
ਕਰ ਵਿੱਚ
ਬਹਾਦਰ ਚਾ
ਟਕਿਆ ਬਛਿਆਂ ਦਾ ਮੋਰਵਾ।
ਅੱਲਾ ਚੱਕਿਆ ਬੱਚਿਆਂ ਦੇ ਮੋਰਵਾ,
ਸੁੱਤੇ ਕਰੇ ਕੋ ਲਈਆ ਜੈ ਜਮਿਆ ਨਦੀ ਦੇ
ਜਗਾ ਸੂਰਮਾ।
ਕੀ ਖਰਚੇ ਆਉਂਦੇ ਜੈ ਜਮਿਆ ਨਦੀ
ਦੇ ਸੂਰਮਾ,
ਕੋਈ ਸਕਦਾ ਹੱਥ ਤੂੰ ਦੁੱਲਾ ਕਿਹੜੀ ਚੀਜ਼ ਹੈ?
ਕੋਈ ਵਖਾ
ਹੋਣੀ ਕਹਿੰਦੀ ਤੂੰ ਤਾਂ ਆਟੇ ਚੋਂ ਨੂਨ ਨਹੀਂ।
ਤੂੰ ਦੁੱਲਾ ਕਿਹੜੀ ਚੀਜ਼ ਹੈ?
ਤੈਨੂੰ ਪਲ ਵਿੱਚ ਬੱਕੇ। ਹਾਲ ਲਿਖਿਆ ਸ਼ਹਿਰ ਕਰ ਮੇਲੇ। ਕਈ ਸੱਜਣਾ ਨੇ 100 100, 200-200 ਰੁਪਏ ਮੇਰੇ ਡੈਡੀ ਜੀ ਦੇ ਨਾਂ ਤੋਂ ਭੇਜਿਆ ਸੀ। ਮੈਂ ਧੰਨਵਾਦ ਹੈ। ਹਾਲ ਲਿਖਿਆ ਸ਼ਹਿਰ ਕਰ ਮੇਲੇ, ਲਾਲੇ ਪਿੰਡਵਾ ਜੜਾਉਂਦੇ ਚਾ। ਹਾਲ ਲਿਖਿਆ ਈ ਹਾਲ ਲਿਖਿਆ ਸ਼ਹਿਰ ਕਰ ਮੇਲੇ। ਆ ਚੰਗੀ ਭਲੀ ਵੀ ਉਹ ਜਿੰਦ ਕਾ ਯਾਦ ਰੱਬਾ ਲਗਰੀ ਮਰਲਾ ਤੇਰੀਆਂ ਹੋ ਦੁਨੀਆ ਤੇਰੀਆਂ ਸਾਰੀਆਂ ਵਰਤੀਆਂ ਜਾਏ। ਹਾਂ।